ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪੰਜਾਬ ਵਾਲੀ ਜਰਸੀ ਟੌਪ ਕਲਾਸ, ਤਾਜੀ ਸੂਈ, ਜੇਰ ਜੱਪਾ ਬਿਲਕੁਲ ਲਾਨਾ ਆਪਾਂ ਵੀਡੀਓ ਦੇ ਵਿੱਚ ਦਿਖਾ ਦੇਣਾਂਗੇ। ਬੱਠਲ ਜੇਰ ਦਾ ਪੈ ਚੁੱਕਿਆ ਬੈਠ ਦੇ ਮਗਰ ਜਰਸੀ ਅੰਗ ਚ ਬੱਸੀ, ਤਾਜੀ ਸੂਈ ਹੋਈ ਸੁਬਾਹ ਦੀ। ਤਕਰੀਬਨ ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਹੈਗਾ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਵੀਰ ਜੀ, ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਵੀਰੇ ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਨਾਂ ਵੀਰ ਦਾ ਚਮਕੌਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਜਿਹੜੀ ਵੀਰੇ ਆਪਾਂ ਸਕਰੀਨ ਤੇ ਬੈਠ ਦੇਖੀ ਜਾਂਦੇ, ਕਹਿ ਕੁ ਵਜੇ ਦੀ ਸੂਈ ਹੈ?
ਇਹ ਤੜਕੇ ਵੀਰੇ ਦਸ ਵਜੇ ਦੀ ਸੂਈ ਹੋਈ ਆ ਵੀਰੇ ਯਾਰ।
ਵੀਰ ਕਹਿੰਦਾ ਸਵੇਰੇ ਮਾਰਨਿੰਗ ਦਸ ਕੁ ਵਜੇ ਦੀ ਸੂਈ ਹੋਈ ਹੈ। ਆਪਣਾ ਵੀਡੀਓ ਕਵਰ ਕਰਨ ਦਾ ਸਮਾਂ ਤਕਰੀਬਨ ਬਾਰਾਂ ਤੋਂ ਪੰਜ ਦਸ ਮਿੰਟ ਘੱਟ ਵੀ ਹੋ ਸਕਦੇ ਨੇਗੇ, ਕਿਉਂਕਿ ਆਪਾਂ ਪ੍ਰੋਪਰ ਸਮਾਂ ਦੇਖਿਆ ਨਹੀਂਗਾ।
ਵੀਰੇ ਡੂਢ ਦੋ ਘੰਟੇ ਜੇਰ ਪੈ ਗਈ, ਡੂਢ ਦੋ ਘੰਟੇ
ਡੂਢ ਦੋ ਘੰਟਿਆਂ ਦੇ ਵਿੱਚ ਵੀਰ ਕਹਿੰਦਾ ਵੀ ਜੇਰ ਪਏਗੀ ਬੈਠ ਦੇ। ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂਆਂ। ਪੰਜਾਬ ਵਾਲੀ ਜਰਸੀ, ਵੱਡੇ ਕੱਦ ਕਾਠ ਵਾਲੀ।
ਤੇ ਬਾਈ ਤੋਂ ਤੇਈ ਕਿਲੋ ਜਦੋਂ ਆਪਾਂ ਲੈਤੀ ਆ, ਮੰਨ ਲਓ ਮੈਂ ਬਾਈ ਤੋਂ ਤੇਈ ਕਿਲੋ ਦੁੱਧ ਕਿਹਾ, ਜਿਵੇਂ ਮੈਂ ਬੰਟੇ ਖੇਡੀ ਚੱਲੇ ਬਾਈ, ਕੋਈ ਚੱਕਰ ਨਹੀਂ।
ਸੂਆ ਦੂਜਾ ਵੀਰੇ,
ਸੂਆ ਦੂਜਾ, ਸਿੱਗੀ ਆ, ਦੰਦ ਦੰਦ ਪੱਟ ਕੇ ਲੈ ਜਾਵਾ
ਸੂਆ ਦੂਜਾ, ਰੀਜਨਲ ਸਿੱਗੀ, ਦੰਦ ਪੱਟ ਕੇ ਲਿਆ ਸਕਦੇ ਹੋ ਜੇ ਕਿਸੇ ਵੀਰੇ ਵੀਰ ਦਾ ਸੌਦਾ ਹੁੰਦਾਗਾ।
ਤੇ
ਕਹਿਣ ਕਹਾਉਣ ਵਾਲੇ ਕੰਮ ਨਹੀਂ। ਦਾੜੀ ਨਾਲੋਂ ਮੁੱਸਾਂ ਵਧੀਆ ਪਈਆਂ, ਮਗਰ ਜਰਸੀ ਅੰਗ 'ਚ ਬੱਸੀ ਆ ਦੇਖ ਸਕਦੇ ਹੋ ਦੋਸਤੋ।
ਟੌਪ ਦਾ ਜਮਾ ਨਗੀਨਾ
ਜਾਮ ਜੰਮਦੀ ਹੋਈ ਖੁਰਲੀ ਦੇ ਬਰਾਬਰ ਜਾਂਦੀ ਹੈ। ਬੱਸੀ ਨੂੰ ਵੀਰੇ ਬੋਲਾ ਵਾਲਾ ਪਿਆ ਤਾਂ, ਬੱਸੀ ਨੂੰ ਬੋਲਾ ਵਾਲਾ ਪਿਆ ਤਾਂ ਹੌਲੀ ਕਰਤੀ ਬੈੜ।
ਪਿਆ ਤਾਂ ਵੀਰੇ ਦੋ ਢਾਈ ਕਿਲੋ ਦੁੱਧ ਪਿਆ ਕੇ ਕੰਨ ਦੇਖੀ, ਲੈ ਕੰਨ ਕੰਨ ਦੇਖੀ ਬਈ ਯਾਰ
ਵੀਰ ਕਹਿੰਦਾ ਨਿੱਕਾ ਨਿੱਕਾ ਕੰਨ, ਮੱਥੇ ਤੇ ਮੰਨ ਲਓ ਵੀ ਜਿਵੇਂ ਕਹਿੰਦਾ ਬਿੰਦੀ ਲਾਈ ਹੋਈ ਇਸ ਤਰ੍ਹਾਂ ਦਾ ਦਾਗ।
ਚਲਾ।
ਬਹੁਤ ਖੂਬਸੂਰਤ ਬੱਸੀ ਹੈਗੀ।
ਹਾਂ,
ਮਗਰ ਵੀ
ਦਾੜੀ ਤੋਂ ਮੁੱਸਾ ਵੱਧ ਗਿਆ, ਬਸ ਉਹੀ ਗੱਲ ਆ।
ਦਾੜੀ ਨਾਲੋਂ ਮੁੱਸਾਂ, ਸਿਉਣੇ ਤੇ ਸੁਹਾਗੇ ਵਾਲਾ ਕੰਮ ਹੋਇਆ ਪਿਆ ਹੈਗਾ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ।
ਇੱਕ ਨੰਬਰ ਆ ਵੀਰੇ, ਇੱਕ ਨੰਬਰ, ਇੱਕ ਨੰਬਰ ਜਮਾ।
ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਾ ਦਈਏ। ਵੱਡੇ ਕੱਦ ਕਾਠ ਦੇ ਵਿੱਚ ਸਿਉਣੇ ਰੰਗੀ ਵਹਿੜ ਕਹਿ ਸਕਦੇ ਆਪਾਂ ਇਹਨੂੰ।
ਕੋਈ ਬੇਫਿਕਰ ਆ ਜੇ ਕੋਈ ਆਉਣਾ ਹੋਵੇ, ਬੇਫਿਕਰ ਹੋ ਕੇ ਆਵੇ, ਛੋਟੀ ਮੰਨ ਕੇ ਨਾ ਆਵੇ, ਪੂਰੀ ਫੁੱਲ ਸਾਈਜ਼ ਆ।
ਸੀਲ ਠੰਡੀ, ਵੱਡੇ ਕੱਦ ਕਾਠ ਵਾਲੀ, ਮੁੱਠ ਮੁੱਠ ਦਾ ਥਣ ਦੇਖ ਸਕਦੇ ਹੋ ਦੋਸਤੋ।
ਗੁੱਡ ਬਾਈ, ਚੋਇਆ ਹੋਇਆ ਚਾਰ ਤੋਂ ਪੰਜ ਕਿਲੋ ਦੁੱਧ ਕੱਢਿਆ ਹੋਇਆ।
ਮੂਹਰੇ ਮਗਰ ਦਾ ਹਵਾਨਾ, ਆਹ ਹਵਾਨੇ ਦੀ ਜੱਜਮੈਂਟ ਕਰ ਸਕਦੇ ਹੋ ਤੁਸੀਂ, ਓਨਾ ਹੀ ਮੂਹਰੇ ਤੇ ਓਨਾ ਹੀ ਮਗਰ। ਤੋਰੇ ਤਾਰੇ ਦੀ ਬਿਲਕੁਲ ਮਜ਼ਬੂਤ, ਸਟਰਕਚਰ ਵੀ ਚੰਗਾ ਹੈਗਾ ਵਹਿੜ ਦਾ।
ਕੱਦ ਬਿੱਡ ਵਾਲੀ ਆ ਵੀਰੇ ਯਾਰ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਮੂਹਰੇ ਮਗਰ ਦਾ ਹਵਾਨਾ ਬਿਲਕੁਲ ਦੇਖੋ, ਲੱਤ ਘੁਮਾ ਘੁਮਾ ਧਰਦੀ ਹੈ, ਜਿਵੇਂ ਪੀਡੀਐਫ ਮੇਲੇ ਤੇ ਚੰਗੀਆਂ ਕੰਪੀਟੀਸ਼ਨ ਵਾਲੀਆਂ ਵਹਿੜ।
ਬੇਟਾ ਦੇਖੀ ਮੂੰਹ ਦੀ ਕੁਆਲਿਟੀ ਦੇਖੀ, ਮੂੰਹ ਦੀ ਮੂੰਹ ਦੀ ਬਿਊਟੀ ਦੇਖੀ।
ਆਹ ਦੇਖ ਸਕਦੇ ਹੋ, ਦੇਖੋ ਮਜ਼ਬੂਤ ਸਟਰਕਚਰ ਦੀ ਵਹਿੜ ਹੈਗੀ। ਲੈ ਚੱਲ ਵੀਰੇ, ਬੱਸੀ ਦਾ ਕਰਦੀ ਹੈ ਥੋੜਾ ਜਿਹਾ। ਆਹ ਦੇਖ ਸਕਦੇ ਹੋ ਦੋਸਤੋ, ਬਹੁਤ ਸ਼ਾਨਦਾਰ ਵਹਿੜ ਹੈਗੀ, ਵੱਡੇ ਕੱਦ ਕਾਠ ਵਾਲੀ, ਵੱਡੇ ਕੱਦ ਕਾਠ ਵਾਲੀ। ਧਾਰਾਂ ਮਾਰ ਕੇ ਵੀਡੀਓ ਦੇ ਵਿੱਚ ਵਾਜਬ ਰੇਟ ਵੀਰ ਤੋਂ ਕਰਵਾਵਾਂਗੇ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ।
ਆਈ ਕਹੇ ਅਗਰ ਜਾਤ ਵਾਲੀ ਗੱਲ।
ਆਹ ਦੇਖ ਸਕਦੇ ਹੋ ਦੋਸਤੋ, ਦੋਨੇ ਬਹਿ ਕੇ ਦੋਨੇ ਪਾਸੇ ਬਹਿ ਕੇ ਚਵਾਈ ਹੋਣ ਵਾਲੀ ਵਹਿੜ ਹੈ, ਕੋਈ ਨਿਆਣੇ ਦੀ ਲੋੜ ਨਹੀਂ, ਐਦਾਂ ਦੀ ਕੋਈ ਕੋਈ ਗੱਲ ਨਹੀਂ।
ਬਤਾ ਲੋ ਬਤਾ
ਮੰਨ ਲਓ ਵੀ ਤੁਸੀਂ ਦੇਖ ਸਕਦੇ ਹੋ, ਗਵਾਂਢੀ ਨੇ ਆ ਕੇ ਬਾਰ ਖੜਕਾਤਾ ਵੀ ਗਾਂ ਬਾਲਟੀ 'ਚ ਲੱਤ ਮਾਰੇ, ਚਾਹੇ ਕੋਲੇ ਡੀਜੇ ਲਾਈ ਰੱਖਿਓ, ਹੱਲਣ ਵਾਲਾ ਤਾਂ ਸਵਾਲ ਹੀ ਨਹੀਂ।
ਹਾਂ ਹਾਂ, ਦੁਬਾਰੇ ਗਾਣ ਗਵਾਂ ਜੇ ਗਵਾਂਢੀ ਵੀਰੇ ਆ ਵੀ ਗਏ ਕਈ ਵਾਰੀ, ਉਹਦੀ ਗੱਲ ਸੁਣ ਕੇ ਦੁਬਾਰੇ ਫੇਰ ਬਹਿ ਜਾਊ, ਕੋਈ ਚੱਕਰ ਨਹੀਂ ਦਾ।
ਹਾਂ, ਵੀਰ ਕਹਿੰਦਾ ਕਈ ਵਾਰੀ ਗਵਾਂਢੀ ਆ ਜਾਂਦਾ, ਜ਼ਰੂਰੀ ਕੰਮ ਹੁੰਦਾ, ਗੱਲ ਸੁਣ ਕੇ ਦੁਬਾਰੇ ਗਾਂ ਦੇ ਥੱਲੇ ਫੇਰ ਆ ਕੇ ਬਹਿ ਜਾਓ।
ਹਾਂ, ਗੱਲ ਸੁਣਨ ਵਾਲੀ ਦੀ ਗੱਲ ਆ ਗੱਲ ਆ।
ਐ ਨਹੀਂ ਹੈਗਾ ਵੀ ਗਾਂ ਬੈਠਣ ਨਹੀਂ ਦੇਊਗੀ। ਸੀਲ ਠੰਡੇ ਪਸ਼ੂ ਦੇ ਇਹੀ ਫਾਇਦੇ ਹੁੰਦੇ ਨੇਗੇ, ਬਿਲਕੁਲ ਸ਼ਾਂਤ ਸੀਲ ਠੰਡੇ ਸੁਭਾਅ ਵਾਲੀ।
ਹਾਂ ਬਿਲਕੁਲ,
ਦੇਖੋ ਬੱਚਾ ਕਿਵੇਂ ਚੱਟਦੀ ਹੈਗੀ।
ਬਸ ਠੰਡੀ ਸੀ।
ਬੈੜ ਪ੍ਰੋਪਰ ਦਿਖਾਤੀ। ਜੇਰ ਪੱਖੋਂ ਆਪਾਂ ਆਹ ਦੁਬਾਰੇ ਫੇਰ ਨਜ਼ਰ ਮਰਵਾ ਦਈਏ, ਜੇਰ ਵੀ ਬੈੜ ਦੇ ਡਾਨਾ ਬੱਠਲ ਜੇਰ ਦਾ ਪੈ ਗਿਆ। ਆਹ ਦੇਖ ਸਕਦੇ ਹੋ ਦੋਸਤੋ ਨੇੜੇ। ਵੀਰੇ ਧਾਰਾਂ ਮਾਰ ਕੇ ਦਿਖਾ ਦੇ, ਬਿਲਕੁਲ ਐਨ ਚਰਖੇ ਦੀਆਂ ਪੂਣੀਆਂ ਵਰਗੀਆਂ ਧਾਰਾਂ, ਮੋਟਾ ਮੋਟਾ ਥਣ,
ਲੈ ਵੀਰੇ ਦੇਖ ਲੈ, ਆਪਣੇ ਤੇਰੇ ਜਿਵੇਂ ਦੇ ਵੀਡੀਓ ਪਾਈ ਆਪਣੇ ਦੋਨਾਂ ਪਾਸੇ ਬੈਠ ਬੈਠਾ ਕੇ ਮੈਂ ਧਾਰਾ ਮਰਵਾਉਂਗਾ।
ਠੰਡੀ ਸੀਲ ਹੁੰਦੀ ਹੈ। ਖਾਸੀਅਤ ਆਪਣੀ ਇਹੀ ਹੈ, ਕਿਉਂਕਿ ਵੀਰਾਂ ਨੇ ਵੀ ਪੈਸੇ ਲਾ ਕੇ ਮੰਨ ਲਓ ਵੀ ਘਰੇ ਦੁੱਧ ਚੋਣ ਵਾਸਤੇ ਲੈਣੀ ਆ, ਲੱਤਾਂ ਖਾਣ ਵਾਸਤੇ ਨਹੀਂ।
ਹਾਂ ਹਾਂ, ਸੀਲ ਠੰਡੀ ਜਮਾ ਤੈਨੂੰ ਲੱਤ ਕੁਝ ਨਹੀਂ ਕਹਿੰਦੀ। ਲੈ ਵੀਰੇ ਲੈ,
ਜਿਵੇਂ ਮਗਰ ਥੱਲੇ ਬੈਠੀ ਚਲੋ, ਕੋਈ ਦਿੱਕਤ ਵਾਲਾ ਕੰਮ ਨਹੀਂਗਾ। ਚੰਗੇ ਕੱਦ ਕਾਠ ਵਾਲੀ, ਚੰਗੀ ਸਮੀ ਪਲੀ, ਜਾਤ ਬਰੀਡ ਵਾਲੀ ਵਹਿੜ ਆ। ਧਾਰਾਂ ਆਪਾਂ ਵੀਰੇ ਮਾੜੀਆਂ ਕੈਮਰੇ 'ਚ ਧਾਰਾਂ ਦੁਬਾਰੇ ਫੇਰ ਮਾਰ ਕੇ ਦਿਖਾ ਦੇ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਬੇਝਿਜਕ ਹੋ ਕੇ ਮੰਗਾ ਸਕਦੇ ਹੈਗਾ। ਆਹ ਦੇਖ ਸਕਦੇ ਹੋ ਦੋਸਤੋ, ਮੂਹਰਲੇ ਤੇ ਹੀ ਮਾਰਦੇ ਵੀਰੇ। ਧਾਰਾਂ ਦੀ ਬਿਲਕੁਲ ਸਾਫ਼, ਨਾ ਕੋਈ ਭੂਰ ਨਾ ਕੋਈ ਸ਼ਰਲਾ, ਗਿੱਠ ਗਿੱਠ ਦੀ ਦੂਰੀ ਤੇ ਥਾਣ ਲੱਗੇ ਨੇ ਬੈਠ ਨੇ।
ਇੱਕ ਨੰਬਰ ਆ ਥਾਂ ਵੀਰੇ, ਚਵਾਈ ਚੂਈ ਦੀ ਇੱਕ ਨੰਬਰ ਆ।
ਮੂਹਰੇ ਮਗਰ ਦਾ ਹਵਾਨਾ, ਚੰਗੇ ਕੱਦ ਕਾਠ ਵਾਲੀ ਪਲੀ ਸਮੀ ਹੋਈ ਵਹਿੜ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਵੀਰੇ, ਰੇਟ ਵਾਜਬ।
ਸੱਤਰ ਹਜ਼ਾਰ ਦੀ ਵੈੜ ਦੇ ਦਾਂਗੇ ਵੀਰੇ ਦਾ,
ਇੱਕ ਮਿੰਟ ਵੀਰੇ, ਵਾਜਬ ਹੀ ਰੇਟ ਕਰਨਾ ਪਾ ਜਮਾ ਹਾਂ ਨਾਲ।
ਬਸ ਤਿਹੱਤਰ ਦੀ ਦੇ ਦਾਂਗੇ ਵੀਰੇ, ਪੈਸੇ ਲੈਣੇ ਸੱਤ
ਵੀਰ ਕਹਿੰਦਾ ਵੀ ਪਚਾਸੀ ਨੱਬੇ ਕਿੰਨੇ ਹੀ ਮੰਗੀ ਚਲੋ, ਮਾਰਕੀਟ 'ਚ ਇਹੋ ਜਿਹੀਆਂ ਮਈਆਂ ਵਹਿੜਾਂ ਦੇ ਮੰਨ ਲਓ ਵੀ ਪਚਾਸੀ ਨੱਬੇ ਹੀ ਮੰਗੀ ਜਾਂਦੇ ਨੇ। ਪਚੱਤਰ ਹਜ਼ਾਰ ਡਿਮਾਂਡ ਕੀਤੀ ਹੈ, ਤਿਹੱਤਰ ਹਜ਼ਾਰ ਰੁਪਏ ਦੀ ਵੀਰ ਕਹਿੰਦਾ ਵੀ ਆਪਾਂ ਬੈੜ ਦੇ ਦਾਂਗੇ।
ਤੇ ਇੱਕ ਲੈ ਲੈ,
ਸੀਲ ਠੰਡੀ ਦਾ ਦੇਖੋ, ਆਹ ਦੇਖ ਸਕਦੇ ਹੋ ਦੋਸਤੋ, ਬਿਲਕੁਲ ਕੱਚਾ ਬੋਲਾ। ਉਹ ਕੰਮ ਨਹੀਂ ਹੈਗਾ ਵੀ ਦੋ ਦਿਨਾਂ ਦੀ ਸੂਈ ਹੋਈ ਨੂੰ ਤਾਜ਼ੀ ਸੂਈ ਹੋਈ ਵਹਿੜ ਬਣਾ ਦਈਏ। ਜਮਾਂ ਜੈਨੂਅਨ ਮਾਰਨਿੰਗ ਦੀ ਸੂਈ ਹੈ, ਜੇਰ ਜੇ ਆਪਾਂ ਬਿਲਕੁਲ ਡਾਨਾ। ਵਾਜਬ ਰੇਟ ਵੀਰ ਨੇ ਤਿਹੱਤਰ ਹਜ਼ਾਰ ਕੀਤਾ, ਘਰੇ ਆਏ ਬੰਦੇ ਦਾ ਮਾਣ ਤਾਣ ਹੋਊਗਾ। ਐਦਾਂ ਦੀ ਗੱਲ ਨਹੀਂ ਹੈਗੀ ਵੀ ਸੱਠ ਲੈ ਲਓ, ਬਾਹਠ ਲੈ ਲਓ, ਉਹ ਵੀਰ ਨੂੰ ਫੋਨ ਨਾ ਲਾਇਓ, ਕਿਉਂਕਿ ਐਦਾਂ ਦੀਆਂ ਵਹਿੜਾਂ ਆਪਾਂ ਦੇਖਦੇ ਹਾਂ ਵੀ ਅਕਸਰ ਹੀ ਪਚਾਸੀ ਤੋਂ ਅੱਸੀ ਹਜ਼ਾਰ ਦੀ ਰੇਂਜ 'ਚ ਵਿਕਦੀਆਂ ਨੇ।
ਹਾਂ ਹਾਂ ਤਾਂ।
ਵੱਡੇ ਕੱਦ ਕਾਠ ਵਾਲੀ ਵਹਿੜ, ਚੰਗਾ ਸਟਰਕਚਰ, ਵੀਹ ਤੋਂ ਬਾਈ ਕਿਲੋ ਨੈਟ ਦੁੱਧ ਦੇਣ ਵਾਲੀ ਵਹਿੜ ਆ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ ਆ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ।